ਡੇਰਾ ਰਾਧਾ ਸੁਆਮੀ ਸਤਸੰਗ ਬਿਆਸ ਵੱਲੋਂ ਜਿੱਥੇ ਖਾਸਾਂ ਵਾਲੀ ਤੇ ਠੇਠਰਕੇ ਦੀ ਜ਼ਮੀਨ ਵਿੱਚ ਪਏ ਡੁੰਮ ਨੂੰ ਪੂਰਿਆ ਜਾ ਰਿਹਾ ਹੈ ਤੇ ਪੈਲੀਆਂ ਨੂੰ ਪੱਧਰਾ ਕੀਤਾ ਜਾ ਰਿਹਾ ਹੈ, ਉੱਥੇ ਨਾਲ ਹੀ ਡੇਰਾ ਬਿਆਸ ਦੇ ਸੈਂਟਰ ਡੇਰਾ ਬਾਬਾ ਨਾਨਕ ਵੱਲੋਂ ਲੰਗਰ ਦੀ ਸੇਵਾ ਨਿਰੰਤਰ ਚੱਲ ਰਹੀ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਲੰਗਰ ਵਿੱਚ ਸੇਵਾ ਕਰਦੇ ਹੋਏ ਸੇਵਾਦਾਰ ਤੇ ਪੈਲੀਆਂ ਵਿੱਚ ਚੱਲਦੇ ਹੋਏ ਟਰੈਕਟਰ ਤੇ ਕੀ ਕਹਿਣਾ ਹੈ ਖਾਸਾਂ ਵਾਲੀ ਦੀ ਸੰਗਤ ਦਾ ਡੇਰਾ ਬਿਆਸ ਦੇ ਲਈ। ਤੁਸੀਂ ਦੇਖ ਰਹੇ ਹੋ DBN24 News, Rinka Walia ਦੀ ਰਿਪੋਰਟ, ਡੇਰਾ ਬਾਬਾ ਨਾਨਕ। ਜੇਕਰ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਰ ਲਵੋ।
ਸਾਡੇ ਕੋਲ ਪਾਣੀ ਦੀ ਬੋਤਲ ਵੀ ਨਹੀਂ ਉਹਨਾਂ ਲਈ, ਹੋਰ ਤੇ ਚੀਜ਼ ਬਹੁਤ ਦੂਰ ਦੀ ਗੱਲ ਆ। ਇੰਨਾ ਉਹਨਾਂ ਸਾਡਾ ਸਾਥ ਦਿੱਤਾ ਵੀ ਅਸੀਂ ਉਹਨਾਂ ਦਾ ਦੇਣ ਨਹੀਂ ਦੇ ਸਕਦੇ। ਦੇਖੋ ਜੀ, ਅਸੀਂ ਉਹਨਾਂ ਨੂੰ ਡੇਰੇ ਨਾਲ ਜੁੜੇ ਵੀ ਨਹੀਂ ਹੈਗੇ ਆਪਾਂ, ਪਰ ਫਿਰ ਵੀ ਅਸੀਂ ਉਹਨਾਂ ਦਾ ਦੇਣ ਨਹੀਂ ਦੇ ਸਕਦੇ ਜਿੰਨੀ ਉਹਨਾਂ ਸਾਡੀ ਮਦਦ ਕੀਤੀ। ਤੇ ਬਿਨ 1 ਰੁਪਈਏ ਤੋਂ, ਇੱਕ ਪਾਣੀ ਦੀ ਬੋਤਲ ਮੈਂ ਹੱਥ 'ਚ ਫੜੀ, ਇਹ ਵੀ ਨਹੀਂ ਲਈ, ਇਹਦੇ ਤੋਂ ਬਿਨਾਂ ਉਹਨਾਂ ਸਾਡੀ ਸੇਵਾ ਕਰਕੇ ਸਾਡੀ ਡੁੰਮ ਪੂਰਨ ਡਏ, ਜ਼ਮੀਨ ਪੱਧਰੀ ਕਰਕੇ ਦੇਣ ਡਏ। ਅਸੀਂ ਕਹਿੰਦੇ ਅਸੀਂ ਉਹਨਾਂ ਦਾ ਦੇਣ ਨਹੀਂ ਦੇ ਸਕਦੇ, ਉਹਨਾਂ ਦਾ ਜਿੰਨਾ ਧੰਨਵਾਦ ਕਰ ਸਕਦੇ ਹਾਂ ਅਸੀਂ ਓਨਾ ਹੀ ਕਰ ਸਕਦੇ ਹਾਂ, ਕਿਉਂਕਿ ਉਹਨਾਂ ਸਾਡੀ ਬਹੁਤ ਬਾਂਹ ਫੜੀ ਆ ਬਿਨਾਂ ਕਿਸੇ ਲਾਲਚ ਤੋਂ। ਕੋਈ ਸਾਡੇ ਕੋਲ ਇੱਥੇ ਆਣ ਕੇ ਕੁਝ ਉਹਨਾਂ ਇਹ ਵੀ ਨਹੀਂ ਕਿਹਾ ਵੀ ਆਹ ਪੈਸਾ ਸਾਨੂੰ ਫੜਾ ਦਿਓ, ਉਹ ਪੈਸਾ ਸਾਨੂੰ ਫੜਾ ਦਿਓ। ਉਹਨਾਂ ਨੇ ਬਿਨ ਪਾਣੀ ਦੀ ਬੋਤਲ ਤੋਂ ਬਿਨਾਂ ਟਰੈਕਟਰ ਚੱਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ।